ਤਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦੂਸਰੇ ਰਾਊਂਡ ਦੇ ਵਿੱਚ ਵੀ ਲੱਗ ਚੁੱਕਾ ਹੈ। ਦੱਸਦੀ ਹੈ ਕਿ ਅਕਾਲੀ ਦਲ ਫਿਰ ਦੁਬਾਰਾ ਤੋਂ ਅੱਗੇ ਨਿਕਲ ਗਿਆ ਹੈ। ਅਕਾਲੀ ਦਲ ਨੇ ਦੂਸਰੇ ਰਾਊਂਡ ਦੇ ਵਿੱਚ ਵੀ ਜਿਹੜੀ ਕਹਿ ਲੋ ਕਿ ਬੜ੍ਹਤ ਬਣਾ ਲਈ ਹੈ ਜਾਂ ਫਿਰ ਕਹਿ ਲੋ ਕਿ ਅੱਗੇ ਨਿਕਲ ਚੁੱਕਾ ਹੈ। ਚੌਦਾਂ ਸੌ ਅੱਸੀ ਵੋਟਾਂ ਦੇ ਨਾਲ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਨੇ ਤੇ ਆਮ ਆਦਮੀ ਪਾਰਟੀ ਚੌਦਾਂ ਸੌ ਅੱਸੀ ਵੋਟਾਂ ਤੋਂ ਪਿੱਛੇ ਨੇ। ਸੁਖਵਿੰਦਰ ਕੌਰ ਨੂੰ ਦੂਸਰੇ ਰਾਊਂਡ ਦੇ ਵਿੱਚ ਅਠਵੰਜਾ ਸੌ ਤਰਤਾਲੀ ਵੋਟਾਂ ਮਿਲ ਚੁੱਕੀਆਂ ਨੇ ਤੇ ਹਰਮੀਤ ਸਿੰਘ ਸੰਧੂ ਨੂੰ ਤਰਤਾਲੀ ਸੌ ਤਰੇਹਠ ਵੋਟਾਂ, ਤੇ ਕਾਂਗਰਸ ਲਗਾਤਾਰ ਤੀਸਰੇ ਨੰਬਰ ਤੇ ਹੀ ਜਿਹੜਾ ਕਹਿ ਲੋ ਕਿ ਪੋਜੀਸ਼ਨ ਬਣਾਈ ਹੋਈ ਹੈ। ਕਰਨਵੀਰ ਕਰਨਵੀਰ ਸਿੰਘ ਬੁਰਜ ਨੇ ਉਨੱਤੀ ਸੌ ਪਚਵੰਜਾ ਵੋਟਾਂ ਮਿਲੀਆਂ ਨੇ ਤੇ ਮਨਦੀਪ ਸਿੰਘ ਨੂੰ ਅਠਾਰਾਂ ਸੌ ਉਨਾਨਵੇਂ ਚਾਰ। ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੇ ਤੇ ਉਧਰ ਹੀ ਹਰਜੀਤ ਸਿੰਘ ਸੰਧੂ ਅਜੇ ਤੱਕ ਵੀ ਪੰਜ ਸੌ ਵੋਟ ਵੀ ਪੂਰੀ ਨਹੀਂ ਕਰ ਪਾਏ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਵੱਡੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਆਮ ਆਦਮੀ ਪਾਰਟੀ ਲਗਾਤਾਰ ਪਿੱਛੇ ਜਾ ਰਹੀ ਹੈ ਤੇ ਅਕਾਲੀ ਦਲ ਅੱਗੇ ਨਿਕਲ ਚੁੱਕਾ ਹੈ। ਦੂਸਰੇ ਰਾਊਂਡ ਦੇ ਵਿੱਚ ਵੀ ਅਕਾਲੀ ਦਲ ਅੱਗੇ ਰਹਿ ਗਏ ਸਿਰਫ ਚੌਦਾਂ ਰਾਊਂਡ। ਚੌਦਾਂ ਰਾਊਂਡ ਦੇ ਵਿੱਚ ਹੁਣ ਵੇਖਣਾ ਹੋਵੇਗਾ ਕੀ ਕੁਝ ਨਿਕਲਦਾ ਹੈ, ਕਿ ਅਕਾਲੀ ਦਲ ਅੱਗੇ ਜਾਂਦਾ ਹੈ ਜਾਂ ਫਿਰ ਨਹੀਂ। ਮੇਰੇ ਨਾਲ ਵਿਵੇਕ ਜੁੜ ਚੁੱਕੇ ਨੇ। ਵਿਵੇਕ, ਕਿਵੇਂ ਵੇਖ ਰਹੇ ਹੋ Tarn Taran ਦੇ ਵਿੱਚ ਅਕਾਲੀ ਦਲ ਪਹਿਲੇ ਨੰਬਰ ਤੇ ਚੱਲ ਰਿਹਾ ਹੈ, ਦੂਸਰੇ ਰਾਊਂਡ ਦੇ ਵਿੱਚ ਵੀ ਅੱਗੇ ਨੇ, ਪਰ ਲੁਧਿਆਣਾ ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਸੀਗੇ ਤੇ ਬੁਰੀ ਤਰ੍ਹਾਂ ਹਾਰੇ ਸੀ।
ਜੀ ਬਿਲਕੁਲ, Tarn Taran ਇਲੈਕਸ਼ਨ ਜਿਹੜਾ ਵਾ ਬਾਕੀ ਇਲੈਕਸ਼ਨਾਂ ਦੇ ਨਾਲੋਂ ਵੱਖ ਹੈ, ਕਿਉਂਕਿ ਉੱਥੇ ਪੰਥਕ ਹਲਕਾ ਮੰਨਿਆ ਜਾਂਦਾ Tarn Taran, ਜਿਸ ਨੂੰ ਲੈ ਕੇ ਜਿਹੜੇ ਰੁਝਾਨ ਸਾਹਮਣੇ ਆ ਰਹੇ ਨੇ ਉਹ ਉਸ ਅਕੋਰਡਿੰਗ ਹੀ ਸਾਹਮਣੇ ਆ ਰਹੇ ਨੇ।
ਜੀ
ਸ਼੍ਰੋਮਣੀ ਅਕਾਲੀ ਦਲ ਪਹਿਲੇ ਰਾਊਂਡ ਦੇ ਵਿੱਚ ਵੱਡੀ ਬੜ੍ਹਤ ਬਣਾਏ ਹੋਏ ਹੈ, ਛੇ ਸੌ ਪੱਚੀ ਤੋਂ ਜ਼ਿਆਦਾ ਵੋਟਾਂ ਦੇ ਨਾਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਅੱਗੇ ਜਿਹੜਾ ਵਾ ਪਹਿਲੇ ਰਾਊਂਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਰਿਹਾ ਵਾ।
ਜੀ
ਤਾਂ ਰੁਝਾਨ ਜਿਹੜੇ ਨੇ ਕਿਤੇ ਨਾ ਕਿਤੇ ਅਜੇ ਜਿਹੜੇ ਨੇ ਸ਼ੁਰੂਆਤੀ ਰੁਝਾਨ ਨੇ, ਇਹ ਰੁਝਾਨ ਅੱਗੇ ਕਾਫੀ ਬਦਲ ਕੇ ਸਾਹਮਣੇ ਆ ਜਾਣਗੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਜਿਹੜਾ ਵਾ ਸੁਖਾਲਾ ਜਿਹੜਾ ਵਾ ਰੁਝਾਨ ਪਹਿਲਾਂ ਸਾਹਮਣੇ ਆਇਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਇਸ ਇਲੈਕਸ਼ਨ ਦੇ ਵਿੱਚ ਕਾਫੀ ਮਿਹਨਤ ਵੀ ਕੀਤੀ ਗਈ ਹੈ ਤੇ ਪੂਰੇ ਡਟ ਕੇ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਵਾ ਪਾਰਟੀ ਨੂੰ ਉਤਾਰਿਆ ਗਿਆ ਸੀਗਾ। ਤਾਂ ਉਸ ਤਰ੍ਹਾਂ ਦੇ ਜਿਹੜੇ ਪਹਿਲੇ ਰੁਝਾਨ ਆ ਉਹ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਸੁਖਾਲੇ ਆ, ਪਰ ਇਹ ਹਜੇ ਸ਼ੁਰੂਆਤੀ ਰੁਝਾਨ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਈਵੀਐਮ ਦੇ ਬਕਸੇ ਖੁੱਲਣਗੇ ਤਾਂ ਰੁਝਾਨ ਜਿਹੜੇ ਨੇ ਤਬਦੀਲ ਹੁੰਦੇ ਹੋਏ ਵੀ ਨਜ਼ਰ ਆ ਸਕਦੇ।
ਜੀ ਜੀ ਪਰ ਜੇ ਦੇਖਿਆ ਜਾਵੇ ਵਿਵੇਕ, ਜੇਕਰ ਅਕਾਲੀ ਦਲ Tarn Taran ਦੀ ਬਾਈ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੀ ਲਹਿਰ ਬਣ ਸਕਦੀ ਹੈ।
ਜੀ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣੀ ਰਿਵਾਈਵ ਰਿਵਾਈਵਲ ਦੀ ਲੜਾਈ ਲੜਦਾ ਹੋਇਆ ਨਜ਼ਰ ਆ ਰਿਹਾ। ਜ਼ਮੀਨੀ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਡੇ ਬਾਈ ਡੇ ਜਿਹੜਾ ਵਾ ਗਰੋਥ ਕਰਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਬੀਜੇਪੀ ਤੋਂ ਅਲੱਗ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਵਾ ਕਾਫੀ ਘੱਟ ਆਖਿਆ ਜਾ ਰਿਹਾ ਸੀ, ਪਰ ਇਹ Tarn Taran ਜਿਹੜਾ ਵਾ ਦੋ ਹਜ਼ਾਰ ਸਤਾਈ ਦੀ ਕਿਤੇ ਨਾ ਕਿਤੇ ਤਸਵੀਰ ਜਿਹੜੀ ਹੈ ਜ਼ਰੂਰ ਕਲੀਅਰ ਕਰੇਗਾ।
ਜੀ
ਅਗਰ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਤਸਵੀਰ ਆ Tarn Taran ਇਲੈਕਸ਼ਨਾਂ ਦੇ ਨਾਲ ਜੋੜ ਕੇ ਦੇਖੀ ਜਾਂਦੀ ਹੈ। Tarn Taran ਦੇ ਵਿੱਚ ਜਿਹੜੀ ਪਾਰਟੀ ਬਾਜੀ ਮਾਰੇਗੀ, ਉਹ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਸ ਨੂੰ ਜਿਹੜਾ ਵਾ ਫਾਇਦਾ ਮਿਲਦਾ ਹੋਇਆ ਜ਼ਰੂਰ ਨਜ਼ਰ ਆਏਗਾ। ਅਗਰ ਸ਼੍ਰੋਮਣੀ ਅਕਾਲੀ ਦਲ Tarn Taran ਦੇ ਵਿੱਚ ਆਪਣੀ ਬੜ੍ਹਤ ਇਸ ਤਰ੍ਹਾਂ ਹੀ ਬਣਾਈ ਰੱਖਦਾ ਵਾ, ਤਾਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਮੇਨ ਪਾਰਟੀ ਬਣ ਕੇ ਉੱਭਰੇਗੀ, ਕਿਉਂਕਿ ਅਗਰ ਪਿਛਲੇ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਬਾਈ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਜਾਂ ਬਾਈ ਪੋਲ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਜਿਹੜਾ ਵਾ ਕਾਫੀ ਨੀਚੇ ਦੇਖਣ ਨੂੰ ਮਿਲਿਆ ਵਾ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੋਣ ਦਾ ਦਾਅਵਾ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਨੈਸ਼ਨਲ ਪਾਰਟੀਆਂ ਤੋਂ ਕਾਫੀ ਨੀਚੇ ਜਿਹੜਾ ਵਾ ਉਸਦਾ ਗ੍ਰਾਫ ਦੇਖਣ ਨੂੰ ਮਿਲਿਆ। ਚਾਹੇ ਕਾਂਗਰਸ ਦੀ ਗੱਲ ਕੀਤੀ ਜਾਵੇ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਇੱਥੇ ਤੱਕ ਕਿ ਬੀਜੇਪੀ ਤੋਂ ਵੀ ਕਾਫੀ ਨੀਚੇ ਗ੍ਰਾਫ ਜਿਹੜਾ ਵਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਵਾ। ਪਰ ਦੋ ਜਿਹੜਾ ਸਤਾਈ ਤੋਂ ਪਹਿਲਾਂ ਜਿਹੜਾ ਵਾ Tarn Taran ਬਾਈ ਇਲੈਕਸ਼ਨ ਦੇਖਣ ਨੂੰ ਮਿਲਿਆ, ਇਸ ਦੇ ਵਿੱਚ ਅਗਰ ਪਹਿਲੇ ਰਾਊਂਡ ਦੇ ਵਿੱਚ ਜੋ ਤਸਵੀਰ ਸਾਹਮਣੇ ਆਈ ਹੈ, ਅਗਰ ਇਹ ਤਸਵੀਰ ਅੱਗੇ ਵੀ ਅਗਲੇ ਰਾਊਂਡ ਦੇ ਵਿੱਚ ਵੀ ਬਰਕਰਾਰ ਰਹਿੰਦੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਵੱਡੀ ਜਿਹੜੀ ਹੈ ਖੁਸ਼ਖਬਰੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਰਿਵਾਈਵਲ ਦੀ ਲੜਾਈ ਜਿਹੜੀ ਹੈ ਲੜਦਾ ਹੋਇਆ ਨਜ਼ਰ ਆ ਰਿਹਾ, ਤੇ ਅਗਰ ਇਸ ਤਰ੍ਹਾਂ ਦੀ ਤਸਵੀਰ ਅੱਗੇ ਵੀ ਨਜ਼ਰ ਆਉਂਦੀ ਹੈ ਤਾਂ ਦੋ ਹਜ਼ਾਰ ਸਤਾਈ ਵਿੱਚ ਡੈਫੀਨੇਟਲੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਇੱਕ ਮੇਨ ਧਿਰ ਬਣ ਕੇ ਉੱਭਰੇਗੀ ਤੇ ਬਾਕੀ ਪਾਰਟੀਆਂ ਨੂੰ ਵੱਡੀ ਟੱਕਰ ਦਿੰਦੀ ਹੋਈ ਨਜ਼ਰ ਆਵੇਗੀ।
ਬਿਲਕੁਲ ਬਿਲਕੁਲ, ਸ਼ੁਕਰੀਆ ਵਿਵੇਕ ਸਾਰੀ ਜਾਣਕਾਰੀ ਦੇ ਲਈ। ਸੋ ਤੁਸੀਂ ਲਗਾਤਾਰ ਅਸੀਂ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਅਕਾਲੀ ਦਲ ਨੇ ਜਿਹੜਾ ਹੈ ਕਿ ਮੋਰਚਾ ਮਾਰਦੀ ਹੋਈ ਅਕਾਲੀ ਦਲ ਨਜ਼ਰ ਆ ਰਹੀ ਹੈ। ਅਕਾਲੀ ਦਲ ਦੂਸਰੇ ਰਾਊਂਡ ਦੇ ਵਿੱਚ ਵੀ ਅੱਗੇ ਜਾ ਚੁੱਕੀ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ। ਪਹਿਲੇ ਦੋ ਰੁਝਾਨ ਆਏ ਨੇ, ਦੋ ਰਾਊਂਡ ਦੇ ਵਿੱਚ ਚੌਦਾਂ ਸੌ ਤੋਂ ਵੱਧ ਵੋਟਾਂ ਦੀ ਜਿਹੜੀ ਲੀਡ ਹੈ ਉਹ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਹੋਰਾਂ ਨੇ ਲੈ ਲਈ ਹੈ। ਤੇ ਇੱਥੇ ਜੇ ਆਪਾਂ ਬਾਕੀ ਪਾਰਟੀਆਂ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਚੱਲ ਰਹੀ ਹੈ, ਤੀਸਰੇ ਨੰਬਰ ਤੇ ਕਾਂਗਰਸ ਹੈ ਤੇ ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ ਤੇ ਪੰਜਵੇਂ ਨੰਬਰ ਤੇ ਬੀਜੇਪੀ ਹੈ। ਬੀਜੇਪੀ ਜਿਹੜੀ ਬਹੁਤ ਹੀ ਵੱਡਾ ਪ੍ਰਚਾਰ, ਵੱਡੀ ਮਤਲਬ ਤੁਸੀਂ ਕਹਿ ਲਓ ਕਿ ਉਮੀਦ ਲਗਾ ਕੇ ਬੈਠੀ ਸੀ ਕਿ ਹੋ ਸਕਦਾ ਹੈ ਕਿ ਅਸੀਂ ਪੰਥਕ ਏਰੀਏ ਦੇ ਵਿੱਚੋਂ ਵੋਟਾਂ ਵੋਟਾਂ ਕੱਢ ਲਵਾਂਗੇ, ਵੋਟਾਂ ਕੱਢ ਲਵਾਂਗੇ, ਅਸੀਂ ਜਿੱਤ ਸਕਦੇ ਹਾਂ, ਪਰ ਇਹ ਹਾਲਾਤ ਕਿਤੇ ਨਾ ਕਿਤੇ ਦਿਖਦੇ ਹੋਏ ਨਹੀਂ ਨਜ਼ਰ ਆ ਰਹੇ ਕਿਉਂਕਿ ਬੀਜੇਪੀ ਬਹੁਤ ਪਿੱਛੇ ਹੈ। ਬੀਜੇਪੀ ਨੂੰ ਅਜੇ ਤੱਕ ਦੋ ਰਾਊਂਡਾਂ ਦੇ ਵਿੱਚ ਪੰਜ ਸੌ ਵੋਟ ਵੀ ਪੂਰੀ ਨਹੀਂ ਮਿਲ ਪਾਈ ਹੈ ਤੇ ਅਕਾਲੀ ਦਲ ਚੌਦਾਂ ਸੌ ਨੱਬੇ ਵੋਟਾਂ ਤੋਂ ਅੱਗੇ ਜਾ ਚੁੱਕਾ ਹੈ ਅਕਾਲੀ ਦਲ। ਤੇ ਉਸ ਦੇ ਨਾਲ ਹੀ ਕਾਂਗਰਸ, ਜੇ ਕਾਂਗਰਸ ਦੀ ਗੱਲ ਕਰੀਏ, ਉਹ ਤੀਸਰੇ ਨੰਬਰ ਤੇ ਹੈ। ਅਕਾਲੀ ਦਲ ਨੂੰ ਲੋਕਾਂ ਨੇ ਕਿਉਂ ਪਸੰਦ ਕੀਤਾ? ਵੱਡਾ ਸਵਾਲ Tarn Taran ਦੇ ਵਿੱਚ ਇਹ ਹੈ ਕਿ ਜਿੱਥੇ ਬਾਕੀ ਇਲਾਕਿਆਂ ਦੇ ਵਿੱਚ ਅਕਾਲੀ ਦਲ ਅਕਾਲੀ ਦਲ ਨੂੰ ਨਕਾਰ ਦਿੱਤਾ ਗਿਆ, ਅਕਾਲੀ ਦਲ ਪਹਿਲੇ, ਦੂਜੇ, ਤੀਸਰੇ ਨੰਬਰ ਤੇ ਵੀ ਨਹੀਂ ਆਇਆ, ਹਮੇਸ਼ਾ ਹੀ ਚੌਥੇ ਨੰਬਰ ਤੇ ਰਿਹਾ, ਤੇ ਅੱਜ ਉਹੀ ਅਕਾਲੀ ਦਲ Tarn Taran ਦੀ ਬਾਈ ਇਲੈਕਸ਼ਨ 'ਚ ਪਹਿਲੇ ਨੰਬਰ ਤੇ ਪਹੁੰਚ ਗਿਆ। ਆਖਿਰਕਾਰ ਕੀ ਹੈ ਇਹਦੇ ਕਾਰਨ? ਮਤਲਬ ਜੇ ਆਪਾਂ ਮੋਟੀ-ਮੋਟੀ ਗੱਲ ਕਰ ਲਈਏ ਕਿ ਅਕਾਲੀ ਦਲ ਜਿਹੜਾ ਹੈ ਕਿ ਅਕਾਲੀ ਦਲ ਨੇ ਪਿਛਲੇ ਦਸ ਸਾਲ ਜਦੋਂ ਉਹਨਾਂ ਦੀ ਸਰਕਾਰ ਰਹੀ ਜਿਹੜੇ ਕੰਮ ਕੀਤੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਈ। ਹਾਲਾਂਕਿ ਇੱਥੇ ਕਈ ਡਿਬੇਟਾਂ ਹੋਈਆਂ, ਚੈਨਲ ਦੇ ਉੱਤੇ ਡਿਬੇਟਾਂ ਚੱਲੀਆਂ, ਜਿਹੜੇ ਅਕਾਲੀ ਦਲ ਦੇ ਲੀਡਰ ਆਮ ਆਦਮੀ ਪਾਰਟੀ 'ਚ ਗਏ ਉਹਨਾਂ ਨੇ ਆਪਣੇ ਮੂੰਹ ਤੱਕ ਕਿਹਾ ਕਿ ਜਿਹੜਾ ਪਾਰਕ ਹੈ ਜਾਂ ਜਿਹੜੀਆਂ ਸੜਕਾਂ ਨੇ ਜਾਂ ਜਿਹੜੀਆਂ ਮੰਡੀਆਂ ਨੇ ਜਾਂ ਫਿਰ ਜਿਹੜੇ ਹੋਰ ਕੰਮ ਨੇ ਉਹ ਸਾਰੇ ਅਕਾਲੀ ਦਲ ਵੇਲੇ ਹੋਏ ਨੇ। ਪਰ ਇਹੀ ਗੱਲਾਂ ਜਿਹੜੀਆਂ ਨੇ ਹੁਣ ਅਕਾਲੀ ਦਲ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ। ਅਕਾਲੀ ਦਲ ਜਿਹੜਾ ਕਿ ਪਹਿ ਦੂਸਰੇ ਰਾਊਂਡ ਦੇ ਵਿੱਚ ਵੀ ਚੌਦਾਂ ਸੌ ਨੱਬੇ ਵੋਟਾਂ ਤੋਂ ਅੱਗੇ ਜਾ ਚੁੱਕਾ ਹੈ, ਚੌਦਾਂ ਸੌ ਨੱਬੇ ਵੋਟਾਂ ਦੇ ਵਿੱਚੋਂ ਅੱਗੇ ਜਾ ਚੁੱਕਾ ਹੈ। ਤੇ ਇਹਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ ਚਾਰ ਸਾਲਾਂ ਦਾ ਆਮ ਆਦਮੀ ਪਾਰਟੀ ਦਾ ਰਿਪੋਰਟ ਕਾਰਡ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਨੀਚੇ ਲੈ ਕੇ ਜਾ ਰਿਹਾ। ਆਮ ਆਦਮੀ ਪਾਰਟੀ ਜਿਹੜੀ ਕਹਿ ਸਕਦੇ ਹੋ ਕਿ ਤੁਸੀਂ ਜਿੰਨੇ ਨੇ ਚਾਰ ਸਾਲਾਂ ਦਾ ਰਿਪੋਰਟ ਕਾਰਡ ਪੇਸ਼ ਕਰਨਾ ਸੀਗਾ ਇਸ ਇਲੈਕਸ਼ਨ ਦੇ ਵਿੱਚ, ਉਹ ਕਿਤੇ ਨਾ ਕਿਤੇ ਕਹਿ ਲਓ ਕਿ ਲੋਕਾਂ ਨੂੰ ਪਸੰਦ ਨਹੀਂ ਆਇਆ। ਭਗਵੰਤ ਮਾਨ ਹੋਰਾਂ ਦੇ ਉਹੀ ਸੇਮ ਡਾਇਲੌਗ, ਸੇਮ ਜਿਹੜਾ ਤੁਸੀਂ ਕਹਿ ਲਓ ਕਿ ਭਾਸ਼ਣ ਕਿ ਚਿੱਟਾ ਖਤਮ ਹੋਏਗਾ ਜਾਂ ਏਦਾਂ ਜਾਂ ਓਦਾਂ, ਇਹ ਸਾਰੀਆਂ ਗੱਲਾਂ ਹੀ ਹੁੰਦੀਆਂ ਸੀਗੀਆਂ। ਤੇ ਹੁਣ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੈਗੇ ਹੋ, ਸਕਰੀਨ ਦੇ ਉੱਤੇ ਚੱਲ ਰਿਹਾ ਹੈ ਕਿ ਇਹ ਇਲੈਕਸ਼ਨ ਦਾ ਰਿਜ਼ਲਟ ਚੱਲ ਰਿਹਾ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਸੁਖਵਿੰਦਰ ਕੌਰ ਤੁਸੀਂ ਦੇਖ ਸਕਦੇ ਹੋ ਲੀਡਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਚਾਰ ਸੌ ਅੱਸੀ ਵੋਟਾਂ ਤੋਂ ਉਹ ਅੱਗੇ ਚੱਲ ਰਹੇ ਨੇ। ਕੁੱਲ ਜਿਹੜੀਆਂ ਉਹਨਾਂ ਨੂੰ ਟੋਟਲ ਵੋਟਾਂ ਪਈਆਂ ਨੇ ਅਠਵੰਜਾ ਸੌ ਤਰਤਾਲੀ ਵੋਟਾਂ ਦੂਸਰੇ ਰਾਊਂਡ 'ਚ ਮਿਲੀਆਂ ਨੇ। ਤੇ ਉਧਰ ਹੀ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਟ੍ਰੇਲਿੰਗ ਦੇ ਵਿੱਚ ਨੇ, ਯਾਨੀ ਕਿ ਪਿੱਛੇ ਹਾਰਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਨੂੰ ਤਰਤਾਲੀ ਸੌ ਤਰੇਹਠ ਵੋਟਾਂ ਮਿਲੀਆਂ ਨੇ, ਚੌਦਾਂ ਸੌ ਅੱਸੀ ਵੋਟਾਂ ਤੋਂ ਪਿੱਛੇ ਨੇ। ਤੇ ਉਸ ਤੋਂ ਬਾਅਦ ਤੀਸਰੇ ਨੰਬਰ ਤੇ ਕਰਨਵੀਰ ਸਿੰਘ ਨੇ, ਜਿਹੜੇ ਕਿ ਕਾਂਗਰਸ ਤੋਂ ਨੇ, ਜਿਨ੍ਹਾਂ ਨੂੰ ਸਿਰਫ ਉਨੱਤੀ ਸੌ ਪਚਵੰਜਾ ਵੋਟ ਮਿਲੀ ਹੈ, ਜਿਹੜੇ ਕਿ ਅਠਾਈ ਸੌ ਅਠਾਈ ਸੌ ਅਠਾਸੀ ਵੋਟ ਤੋਂ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਦੇ ਨਾਲ ਹੀ ਮਨਦੀਪ ਸਿੰਘ ਖਾਲਸਾ ਜਿਹੜੇ ਕਿ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਨੂੰ ਅਕਾਲੀ ਦਲ ਦੇ ਵਿੱਚੋਂ ਨਿਕਲੇ ਹੋਏ ਬਾਗੀ ਲੀਡਰ ਤੇ ਨਾਲ ਦੇ ਨਾਲ ਹੀ ਵਾਰਿਸ ਪੰਜਾਬ ਅੰਮ੍ਰਿਤਪਾਲ ਦਾ ਪਰਿਵਾਰ ਉਹਨਾਂ ਨੂੰ ਜਿਹੜਾ ਸਪੋਰਟ ਕਰ ਰਿਹਾ ਹੈ, ਉਹਨਾਂ ਨੂੰ ਅਜੇ ਤੱਕ ਸਿਰਫ ਉੱਨੀ ਸੌ ਤਕਰੀਬਨ ਉੱਨੀ ਸੌ ਵੋਟ ਮਿਲੀ ਹੈ ਤੇ ਚਾਰ ਹਜ਼ਾਰ ਵੋਟ ਤੋਂ ਪਿੱਛੇ ਚੱਲ ਰਹੇ ਨੇ। ਤੇ ਹਰਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਨੂੰ ਅਜੇ ਤੱਕ ਚਾਰ ਸੌ ਪੈਂਤੀ ਵੋਟਾਂ ਮਿਲੀਆਂ ਨੇ, ਪੰਜ ਸੌ ਵੋਟ ਵੀ ਅਜੇ ਤੱਕ ਪੂਰੀ ਉਹਨਾਂ ਨੂੰ ਨਹੀਂ ਮਿਲ ਪਾਈ। ਤੇ ਇਸ ਦੇ ਨਾਲ ਹੀ ਜਿਹੜੇ ਬਾਕੀ ਹੋਰ ਵੀ ਜਿਹੜੇ ਉਮੀਦਵਾਰ ਨੇ, ਜਿਵੇਂ ਅਸੀਂ ਗੱਲ ਕਰ ਲਈਏ ਇਹਦੇ ਵਿੱਚ ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂ ਵਾਲੇ ਵੀ ਖੜੇ ਸੀਗੇ, ਜਿਨ੍ਹਾਂ ਨੂੰ ਸਿਰਫ ਸੱਤਰ ਵੋਟਾਂ ਮਿਲੀਆਂ ਨੇ। ਤੇ ਉਸ ਦੇ ਨਾਲ ਹੀ ਮਨਦੀਪ ਸਿੰਘ, ਇੱਕ ਹੋਰ ਮਨਦੀਪ ਸਿੰਘ, ਹਰਨ ਹਰਬਿੰਦਰ ਕੌਰ ਉਸਮਾਨ, ਸ਼ਾਮ ਲਾਲ ਗਾਂਧੀ, ਅਰੁਣ ਕੁਮਾਰ ਖੁਰਮੀ, ਰਾਜਪੂਤ ਨਾਇਬ ਸਿੰਘ, ਹਰਪਾਲ ਸਿੰਘ ਭੰਗੂ, ਜਸਵੰਤ ਸਿੰਘ ਸੋਲ, ਐਡਵੋਕੇਟ ਐਡਵੋਕੇਟ ਕੋਮਲਪ੍ਰੀਤ ਸਿੰਘ, ਇਹ ਸਾਰੇ ਹੋਰ ਵੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਪਰ ਇਹ ਸਾਰੇ ਦੇ ਸਾਰੇ ਹਾਰਦੇ ਹੋਏ ਨਜ਼ਰ ਆ ਰਹੇ ਨੇ। ਕਿਸੇ ਨੂੰ ਦਸ ਵੋਟਾਂ ਪਈਆਂ ਨੇ, ਕਿਸੇ ਨੂੰ ਛੇ ਪਈਆਂ ਨੇ। ਪਰ ਅਕਾਲੀ ਦਲ ਦੀ ਅੱਜ ਬੱਲੇ ਬੱਲੇ ਹੋ ਗਈ ਹੈ। ਅਕਾਲੀ ਦਲ ਪਹਿਲੇ ਦੋ ਰਾਊਂਡਾਂ ਦੇ ਵਿੱਚ ਹੀ ਅੱਗੇ ਨਿਕਲ ਚੁੱਕਾ ਹੈ। ਅਕਾਲੀ ਦਲ ਨੇ ਆਪਣੀ ਜਿਹੜੀ ਹੈ ਸਪੇਸ ਜਿਹੜੀ ਹੈ ਅਕਾਲੀ ਦਲ ਨੇ ਬਣਾ ਕੇ ਰੱਖੀ ਹੋਈ ਹੈ। ਅਕਾਲੀ ਦਲ ਸੁਖਵਿੰਦਰ ਕੌਰ ਜਿਹੜੇ ਨੇ ਉਹ ਅੱਗੇ ਜਾਂਦੇ ਹੋਏ ਜਾ ਜਾ ਚੁੱਕੇ ਨੇ। ਦੋ ਦੂਸਰੇ ਰਾਉਂਡ ਦੇ ਵਿੱਚ ਵੀ ਜਿਹੜਾ ਕਿ ਉਹ ਆ ਚੁੱਕੇ ਨੇ। ਮੇਰੇ ਨਾਲ ਮਨੀਸ਼ ਜੁੜ ਚੁੱਕੇ ਨੇ। ਜੀ ਮਨੀਸ਼, ਤੁਸੀਂ ਲਾਈਵ ਹੋ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਦੇਖੋ ਪ੍ਰਿੰਸ, ਜਿਹੜੇ ਨੇ ਫਿਲਹਾਲ ਨਤੀਜੇ ਬੜੇ ਹੈਰਾਨ ਕਰਨ ਵਾਲੇ ਨੇ ਇਹ ਇਸ ਵੇਲੇ ਜਿਹੜੇ ਸੈਕੰਡ ਰਾਉਂਡ ਦੇ ਵਿੱਚ ਜਿਹੜਾ ਹੈ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਉਮੀਦਵਾਰ ਹੈ ਸ਼੍ਰੋਮਣੀ ਅਕਾਲੀ ਦਲ ਦੇ, ਉਹ ਅੱਗੇ ਕਰ ਰਹੇ ਨੇ, ਟ੍ਰੇਲ ਕਰ ਜਿਹੜਾ ਅੱਗੇ ਜਾ ਰਹੇ ਨੇ।
ਜੀ ਜੀ
ਸੈਕੰਡ ਨੰਬਰ ਤੇ ਹਰਮੀਤ ਸਿੰਘ ਸੰਧੂ ਨੇ, ਉਸ ਤੋਂ ਬਾਅਦ ਜਿਹੜੇ ਨੇ ਗੱਲ ਕਰੀਏ ਤਰਨਵੀਰ ਸਿੰਘ ਉਹ ਜਿਹੜੇ ਨੇ ਕਾਂਗਰਸ ਦੇ ਉਹ ਨੇ, ਤੇ ਚੌਥੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਨੇ, ਪੰਜਵੇਂ ਨੰਬਰ ਤੇ ਬੀਜੇਪੀ।
ਜੀ
ਸੈਕੰਡ ਰਾਉਂਡ ਦੇ ਨਤੀਜੇ ਆ ਚੁੱਕੇ ਨੇ, ਕੁਝ ਹੀ ਦੇਰ 'ਚ ਜਿਹੜੇ ਨੇ ਤੀਜੇ ਰਾਉਂਡ ਦੇ ਨਤੀਜੇ ਆਣਗੇ। ਲੇਕਿਨ ਆਪਾਂ ਫਿਰ ਜਿਸ ਤਰ੍ਹਾਂ ਵੀ ਚਰਚਾ ਕੀਤੀ ਕਿ ਕੰਪੀਟੀਸ਼ਨ 'ਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਹੈ ਤੇ ਹੈ ਨਜ਼ਰ ਆ ਰਹੀ ਹੈ ਇਸ ਵੇਲੇ।
ਜੀ ਬਿਲਕੁਲ ਬਿਲਕੁਲ
ਆਮ ਆਦਮੀ ਪਾਰਟੀ ਸੈਕੰਡ ਨੰਬਰ ਤੇ ਚੱਲ ਰਹੀ ਹੈ, ਲੇਕਿਨ ਹਜੇ ਦੋ ਰਾਉਂਡ ਹੋਏ ਨੇ, ਹਜੇ ਚੌਦਾਂ ਰਾਉਂਡ ਹੋਰ ਹੋਣੇ ਬਾਕੀ ਨੇ।
ਹੂੰ
ਲੇਕਿਨ ਜੇ ਮਾਰਜਨ ਇਸੇ ਤਰ੍ਹਾਂ ਲੱਗੇ ਅੱਗੇ ਵਧਦਾ ਗਿਆ ਤੇ ਆਮ ਆਦਮੀ ਪਾਰਟੀ ਵਾਸਤੇ ਬੜਾ ਵੱਡਾ ਚੈਲੰਜ ਸਾਬਤ ਹੋ ਸਕਦਾ ਹੈ, ਕਿਉਂਕਿ ਇੱਕ ਮਾਰਜਨ ਨੂੰ ਕੰਪੀਟ ਕਰਨਾ ਬੜਾ ਔਖਾ ਹੈ। ਇੱਕ ਮਾਰਜਨ ਜਦੋਂ ਇੱਕ ਲੈਵਲ ਤੱਕ ਪਹੁੰਚ ਜਾਂਦਾ, ਉਹਨੂੰ ਕੰਪੀਟ ਕਰਨਾ ਬੜਾ ਔਖਾ ਹੈ।
ਬਿਲਕੁਲ
ਫਿਲਹਾਲ ਦੋ ਰਾਉਂਡ ਹੋ ਚੁੱਕੇ ਨੇ ਜਿਨ੍ਹਾਂ 'ਚ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਅੱਗੇ ਜਾ ਰਹੀ ਹੈ। ਜੀ
ਜੀ ਜੀ ਹੋਰ ਕੋਈ ਜਾਣਕਾਰੀ ਮਨੀਸ਼, ਜੇ ਉੱਥੇ ਹੋਰ ਵੀ ਕੈਂਡੀਡੇਟ ਆਏ ਹੋਏ ਨੇ ਉਹਨਾਂ ਦਾ ਕੀ ਕਹਿਣਾ, ਜਾਂ ਤੁਸੀਂ ਕੋਈ ਹੋਰ ਗੱਲ ਸੁਣੀ ਹੋਵੇ ਕਿ ਜਿਹੜੇ ਆਸ-ਪਾਸ ਕੈਂਡੀਡੇਟ ਜਾਂ ਉਹਨਾਂ ਦੇ ਜਿਹੜੇ ਬੈਠੇ ਨੇ ਸਮਰਥਕ, ਉਹਨਾਂ ਦੇ ਵਿੱਚ ਕੀ ਕੁਝ ਗੱਲਾਂ ਚੱਲ ਰਹੀਆਂ ਨੇ?
ਜੀ ਪ੍ਰਿੰਸ, ਦੇਖੀਏ ਜਿਹੜੇ ਕੈਂਡੀਡੇਟ ਹੈਗੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦਾ ਕਹਿਣਾ ਕਿ ਮੈਨੂੰ ਪਤਾ ਸੀ ਕਿ ਕੁਝ ਨਤੀਜੇ ਇਸ ਤਰ੍ਹਾਂ ਦੇ ਆਉਣਗੇ, ਮੈਂ ਬੜੀ ਆਰਾਮ ਦੀ ਨੀਂਦ ਸੁੱਤੀ ਆ। ਲੇਕਿਨ ਫਿਲਹਾਲ ਜੋ ਨਤੀਜੇ ਆ ਰਹੇ ਨੇ, ਜਿਸ ਤਰ੍ਹਾਂ ਨਤੀਜੇ ਆ ਰਹੇ ਨੇ, ਉਹਦੇ 'ਚ ਪਿਕਚਰ ਕੁਝ ਬਦਲਦੀ ਦਿਖਾਈ ਦੇ ਰਹੀ ਹੈ। ਆਪਾਂ ਲਗਾਤਾਰ ਚਰਚਾ ਕੀਤੀ Punjab Tak ਤੇ, ਆਪਾਂ ਸਭ ਤੋਂ ਪਹਿਲੇ ਜ਼ਿਕਰ ਕੀਤਾ, ਸਭ ਤੋਂ ਪਹਿਲੇ ਦਿਖਾਇਆ ਕਿ ਲਗਾਤਾਰ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਕੰਪੀਟੀਸ਼ਨ 'ਚ ਹੈ, ਉਹ ਨਜ਼ਰ ਆ ਰਹੀ, ਤਸਵੀਰ ਨਜ਼ਰ ਆ ਰਹੀ ਹੈ।
ਬਿਲਕੁਲ
ਹੁਣ ਆਮ ਆਦਮੀ ਪਾਰਟੀ ਦੀ ਚੁਣੌਤੀ ਵਧਦੀ ਜਾ ਰਹੀ ਹੈ, ਲੇਕਿਨ ਜੇ ਤੀਜੇ ਰਾਉਂਡ ਦੇ ਨਤੀਜੇ ਆਉਂਦੇ ਹੋਰ ਪਿਕਚਰ ਕਲੀਅਰ ਹੋ ਜਾਏਗੀ। ਜਿਸ ਤਰ੍ਹਾਂ ਹੀ ਤੀਜੇ ਰਾਉਂਡ ਦੇ ਨਤੀਜੇ ਆਉਂਦੇ ਨੇ, ਆਪਾਂ ਉਸ ਨੂੰ ਆਪਣੇ ਦਰਸ਼ਕਾਂ ਤੱਕ ਨਾਲੇ ਹੀ ਅਪਡੇਟ ਕਰਾਂਗੇ।
ਬਿਲਕੁਲ ਮਨੀਸ਼ ਜੀ, ਇੱਕ ਲਾਸਟ ਸਵਾਲ ਮੈਂ ਤੁਹਾਡੇ ਕੋਲ ਲੈਣਾ ਚਾਹਾਂਗਾ ਕਿ ਕਾਂਗਰਸ ਦੇ ਹਾਲਾਤ ਤੁਸੀਂ ਕਿਵੇਂ ਵੇਖ ਰਹੇ ਹੋ, ਕਿ ਜਿਹੜੀ ਕਾਂਗਰਸ ਸਭ ਤੋਂ ਅੱਗੇ ਹੋਣ ਦਾ ਦਾਅਵਾ ਕਰ ਰਹੀ ਸੀ ਪਰ ਉਹ ਅੱਜ ਸਭ ਤੋਂ ਪਿੱਛੇ ਹੈ, ਤੀਸਰੇ ਨੰਬਰ ਤੇ ਹੈ?
ਹਾਂ ਜੀ ਬਿਲਕੁਲ, ਦੇਖੋ ਕਾਂਗਰਸ ਇਸ ਵੇਲੇ ਤੀਸਰੇ ਨੰਬਰ ਤੇ ਹੈ, ਉਹਨਾਂ ਕਾਰਨ ਕਈ ਨਿਕਲ ਕੇ ਆਏ, ਚਿਹਰਾ ਕਾਰਨ ਹੋ ਸਕਦਾ, ਰਾਜਾ ਵੜਿੰਗ ਦੇ ਬਿਆਨ ਹੋ ਸਕਦੇ ਨੇ, ਕਈ ਵਿਵਾਦਿਤ ਟਿੱਪਣੀਆਂ ਹੋ ਸਕਦੀਆਂ ਨੇ, ਜਿਹਦਾ ਨਤੀਜਾ ਹੈ ਕਿ ਅੱਜ ਕਾਂਗਰਸ ਜਿਹੜੀ ਹੈ ਤੀਸਰੇ ਨੰਬਰ ਤੇ ਹੈ। ਲੇਕਿਨ ਹੌਲੀ ਹੌਲੀ ਜਦੋਂ ਨਤੀਜੇ ਆਉਂਦੇ ਨੇ ਹੋਰ ਸਥਿਤੀ ਕਲੀਅਰ ਹੁੰਦੀ ਜਾਏਗੀ।
ਬਿਲਕੁਲ ਬਿਲਕੁਲ, ਸ਼ੁਕਰੀਆ ਮਨੀਸ਼, ਤੇ ਜਲਦ ਹੀ ਜਿਵੇਂ ਹੀ ਤੀਸਰਾ ਰਾਉਂਡ ਦੀ ਅਪਡੇਟ ਆਂਦੀ ਹੈ ਸਾਡੇ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਅਸੀਂ ਦਰਸ਼ਕਾਂ ਤੱਕ ਪਹੁੰਚਾ ਸਕੀਏ। ਧੰਨਵਾਦ। ਸੋ ਤੁਸੀਂ ਸੁਣ ਰਹੇ ਸੀਗੇ ਸਾਡੇ ਮਨੀਸ਼ ਸਹਿਯੋਗੀ ਜਿਹੜੇ ਲਗਾਤਾਰ ਹਰ ਪਲ ਪਲ ਦੀ ਰਿਪੋਰਟ ਦੇ ਰਹੇ ਨੇ ਰਿਜ਼ਲਟ ਨੂੰ ਲੈ ਕੇ, ਤੇ ਲਗਾਤਾਰ ਜਿਹੜੇ ਉਹ ਵੀ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਲਗਾਤਾਰ ਜਿਹੜੇ ਲੋਕ ਨੇ ਉਹ ਵੀ ਇਹੀ ਗੱਲ ਕਰ ਰਹੇ ਨੇ ਕਿ ਅਕਾਲੀ ਦਲ ਦਾ ਅੱਗੇ ਜਾਣਾ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਵੱਡੀ ਚੜਤ ਬਣਵਾ ਸਕਦਾ ਹੈ, ਕਿ ਅਕਾਲੀ ਦਲ ਜੇਕਰ ਸਰਕਾਰ ਨਹੀਂ ਬਣਾ ਪਾਉਂਦੀ ਪਰ ਓਪੋਜੀਸ਼ਨ ਦੇ ਵਿੱਚ ਜ਼ਰੂਰ ਆ ਸਕਦੀ ਹੈ, ਜੇਕਰ ਇਸੇ ਤਰ੍ਹਾਂ ਦਾ ਇਸੇ ਤਰ੍ਹਾਂ ਦਾ ਹੀ ਉਹ ਰਿਹਾ।
ਦੀ ਉਹ ਰਿਹਾ ਰਿਜ਼ਲਟ ਰਿਹਾ। ਤਾਂ ਹੁਣ ਵੇਖਣਾ ਹੋਵੇਗਾ ਕਿ ਦੇਖਦੇ ਹਾਂ ਕਿ ਨਿਕਲ ਕੇ ਸਾਹਮਣੇ ਆਂਦਾ ਕਿ ਲੋਕ ਜਿਹੜੇ ਨੇ ਉਹਨਾਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ ਉਹ ਕਿੱਧਰ ਨੂੰ ਜਾਂਦੀਆਂ ਨੇ, ਵੋਟਾਂ ਜਿਹੜੀਆਂ ਨੇ ਕੀ ਅਕਾਲੀ ਦਲ ਦੇ ਵਿੱਚ ਹੀ ਰਹਿੰਦੀਆਂ ਨੇ ਕਿ ਅਕਾਲੀ ਦਲ ਫਿਰ ਦੁਬਾਰਾ ਪਿੱਛੇ ਹੋਵੇਗਾ। ਤੇ ਤੀਸਰੇ ਰਾਉਂਡ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਤੋਂ ਪੰਜ ਮਿੰਟ ਬਾਅਦ ਤੁਹਾਨੂੰ ਦੁਬਾਰਾ ਤੋਂ ਫਿਰ ਮਿਲਾਂਗੇ ਤੇ ਇੱਥੇ ਆਪਾਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਤੁਹਾਨੂੰ ਪੰਜ ਮਿੰਟ ਬਾਅਦ ਫਿਰ ਦੁਬਾਰਾ ਤੋਂ ਤੀਸਰੇ ਰਾਉਂਡ ਦੀ ਜਿਹੜੀ ਕਾਊਂਟਿੰਗ ਹੈ ਉਸ ਦਾ ਰਿਜ਼ਲਟ ਦੱਸਾਂਗੇ।